ਜਿਹੜਾ ਇਹ ਖੂਨ ਮੂੰਹ ਲੱਗਿਆ ਨਾ, ਖੂਨ ਮੂੰਹ ਲੱਗਿਆ, ਮੈਂ ਝੂਠੇ ਪੁਲਿਸ ਮੁਕਾਬਲੇ ਦੀ ਗੱਲ ਕਰਦਾ।
ਜੀ।
ਜਦੋਂ ਨਕਸਲਾਈਟ ਮੂਵਮੈਂਟ ਚੱਲੀ ਆਪਣੇ ਦੇਸ਼ 'ਚ, ਸਭ ਤੋਂ ਪਹਿਲੇ ਝੂਠੇ ਮੁਕਾਬਲੇ ਆਜ਼ਾਦ ਪੰਜਾਬ ਦੇ ਵਿੱਚ, ਆਜ਼ਾਦ ਭਾਰਤ ਦੇ ਵਿੱਚ, ਅੰਗਰੇਜ਼ਾਂ ਤੋਂ ਬਾਅਦ ਜਿਹੜੇ ਹੋਏ ਆ, ਉਹ ਅਕਾਲੀ ਦਲ ਦੀ ਸਰਕਾਰ ਸਮੇਂ ਹੋਏ ਆ।
ਜੀ।
ਕਾਮਰੇਡ ਬੂਝਾ ਸਿੰਘ ਵਗੈਰਾ ਤੇ ਉਹਨਾਂ ਦਾ ਕਤਲ ਕੀਤੇ ਇਹਨਾਂ ਨੇ ਝੂਠੇ ਪੁਲਿਸ ਮੁਕਾਬਲੇ 'ਚ। ਉਸ ਤੋਂ ਬਾਅਦ 84 ਦਾ ਦੌਰ ਚੱਲ ਪਿਆ, AK-47 ਵਾਲਿਆਂ ਦਾ ਰਾਜ ਹੋ ਗਿਆ ਪੰਜਾਬ 'ਚ ਦੋਨੋਂ ਧਿਰਾਂ ਦਾ, ਵਰਦੀ ਵਾਲਿਆਂ ਦਾ, ਬਿਨਾਂ ਵਰਦੀ ਵਾਲਿਆਂ ਦਾ।
ਜੀ।
ਹਜ਼ਾਰਾਂ ਕਤਲ ਹੋ ਗਏ ਪੰਜਾਬ ਦੇ ਵਿੱਚ, ਜ਼ਮੀਨਾਂ ਦੱਬਣ ਲਈ ਵੀ ਕਤਲ ਹੋ ਗਏ। ਦਹਿਸ਼ਤ ਫੈਲ ਗਈ ਵਰਦੀ ਵਾਲਿਆਂ ਦੀ। ਉਹ ਸਿਸਟਮ ਤੇ ਕਾਬੂ ਪਾ ਲਿਆ, ਬਗਾਵਤ ਨੂੰ ਜਾਂ ਧਰਮ ਦੇ ਨਾਂ ਤੇ ਜਿਹੜੇ ਚੱਲਦਾ ਸੀ ਖਾਲਿਸਤਾਨੀ ਲਹਿਰ ਨੂੰ ਕਾਬੂ ਪਾ ਲਿਆ। ਉਹਦੇ ਨਾਲ ਦਹਿਸ਼ਤ ਕਾਇਮ ਹੋ ਗਈ ਵਰਦੀ ਵਾਲਿਆਂ ਦੀ, ਪੁਲਿਸ ਦੀ, ਕਿਉਂਕਿ ਉਦੋਂ ਗੋਲੀ ਜਿਹਨੂੰ ਮਰਜ਼ੀ ਮਾਰ ਦੇਣਾ, ਕੋਈ ਇਨਕੁਆਇਰੀ ਨਹੀਂ। 30-30 ਸਾਲ ਤਾਂ ਸਜ਼ਾ ਨਹੀਂ ਹੁੰਦੀ, ਅਦਾਲਤਾਂ ਸੁਣਵਾਈ ਨਹੀਂ ਹੁੰਦੀ, ਸਾਰਿਆਂ ਦੇ ਥੋੜ੍ਹੀ ਕੋਰਟ 'ਚ ਪਹੁੰਚ ਗਏ। ਹੁਣ CBI ਕੁਝ ਕੇਸਾਂ 'ਚ ਸਜ਼ਾ ਦੇ ਰਹੀ ਹੈ ਵੱਡੇ ਅਫਸਰਾਂ ਨੂੰ। ਅਜੇ ਐਵੇਂ ਮਾਰ ਮੁੱਕ ਗਏ, 90-90 ਸਾਲ ਦੇ ਹੋ ਗਏ।